ਆਹ ਪਿੰਡ ਆ ਜੀ
ਅਸੀਂ ਦੀ ਜਾ ਤੈਨੂੰ ਦਿਖਾ
ਬੈਲਜੀਅਮ ਦੇ। ਇੱਥੇ ਪੁਲ ਆ ਗਿਆ, ਪੁਲ ਇਹ ਚੱਕਿਆ ਗਿਆ।
ਆ ਆ ਲੰਘ ਰਿਹਾ ਇੱਥੋਂ ਦੀ।
ਤੇ ਇੱਥੋਂ ਦੀ ਆ ਜਹਾਜ਼ ਲੰਘ ਰਿਹਾ, ਫੇਰ ਆ ਗੱਡੀਆਂ ਲੰਘਣਗੀਆਂ ਜਦੋਂ ਪੁਲ ਥੱਲੇ ਆਊਗਾ। ਆ ਜਹਾਜ਼ ਲੰਘ ਰਿਹਾ, ਆ ਪੁਲ ਚੱਕਿਆ ਗਿਆ। ਇਹ ਬੈਲਜੀਅਮ ਦਾ ਪਿੰਡ ਆ। ਕਿਹੜਾ ਪਿੰਡ ਆ ਰੁਪਿੰਦਰ?
ਪਿੰਡ ਹੁਣ ਵੀ ਸਿਰਗੇ ਵਾਲਾ ਕਹਦੇ।
ਪਰ ਇਹ ਬੈਲਜੀਅਮ ਦਾ ਪਿੰਡ ਆ ਯੂਰਪ ਚ। ਆ ਜਹਾਜ਼ ਲੰਘ ਰਿਹਾ, ਆ ਪੁਲ ਚੱਕਿਆ ਗਿਆ ਸੀ। ਆ ਗੱਡੀਆਂ ਖੜੀਆਂ, ਹੁਣ ਇਹ ਪੁਲ ਥੱਲੇ ਆਊਗਾ। ਆ ਪੁਲ ਥੱਲੇ ਆ ਰਿਹਾ ਹੁਣ ਤੇ ਗੱਡੀਆਂ ਲੰਘਣਗੀਆਂ। Hello.
How are you?
ਆ ਪੁਲ ਥੱਲੇ ਆ ਗਿਆ ਹੁਣ।
ਗੋਰਾ ਗੋਰੇ ਦੀ ਬਣਾਈ ਇਹਨੇ ਆਪਾਂ ਨੂੰ ਸਤਿਕਾਰ ਦੇ ਕੇ ਗਿਆ ਝੋਟਾ। ਇਹ ਹੈਗਾ ਪਿੰਡ ਦਾ ਨਾਮ ਬਿਰ ਬ੍ਰਾਂਡ ਬੁਰਜ।
ਆ ਪਿੰਡ ਦਾ ਨਾਂ ਹਨਾ, ਬ- ਇਹਦਾ ਇਹਦਾ ਬ੍ਰਿਜ ਦਾ ਨਾਂ। ਆ ਥੱਲੇ ਆ ਗਿਆ ਹੁਣ, ਇਹ ਗੱਡੀਆਂ ਲੱਗ ਜਾਣਗੀਆਂ।
ਕਈ ਕਈ ਪੁਲ ਜਿੱਦਾਂ ਇਹ ਹੁਣ ਐ ਚੱਕਿਆ ਗਿਆ, ਕਈ ਪੁਲ ਹੁਣ ਐਦਾਂ ਚੱਕੇ ਜਾਂਦੇ ਆ ਵਿਚਾਲੇ।
ਵੀ ਇੱਥੇ ਬਹੁਤ ਜ਼ਿਆਦਾ ਬਣੇ ਹੋਏ ਇਦਾਂ ਦੇ ਵੀ ਪਾਣੀ ਤੋਂ ਪੂਰਾ ਕੰਮ ਲੈਂਦੇ ਆ। ਉਹ ਜਹਾਜ਼ ਲੰਘ ਕੇ ਗਿਆ ਵਿੱਚ ਦੀ।
ਇੱਥੇ ਸਭ ਤੋਂ ਵੱਡੀ ਗੱਲ ਹੋਰ ਆ ਵੀ ਜਿਹੜਾ ਇੱਥੇ ਕੰਮ ਧੰਦਾ ਮੰਨ ਲਾ ਜਿਵੇਂ ਆਪਣੇ ਟਰੱਕਿੰਗ ਦਾ ਹੁੰਦਾ ਹਨਾ, ਵੀ ਲੈ ਕੇ ਜਾਂਦੇ ਟ੍ਰੇਲਰ ਟਰੂਲਰ ਜਿਹੜੇ ਹੋਰ।
ਹੂੰ ਹੂੰ ਆ ਹੁਣ ਚੱਕਿਆ ਗਿਆ ਤੇ ਲੋਕ ਇੱਥੋਂ ਦੀ ਆ ਪੁਲ ਰੈਡੀ ਹੋ ਗਈ ਸੜਕ, ਹੁਣ ਲੱਗ ਲੱਗਣ ਲੱਗ ਗਿਆ ਇਹਦੇ ਉੱਤੋਂ ਦੀ। ਆ ਗੱਡੀਆਂ ਹੁਣ ਉੱਪਰ ਦੀ ਲੰਘਣ ਲੱਗ ਗਈਆਂ ਤੇ ਇਹ ਪਿੰਡ ਆ ਇੱਕ ਜਾਣੀ ਕਿ ਬੈਲਜੀਅਮ ਦਾ, ਜਿੱਥੇ ਆ ਪੁਲ ਉੱਪਰ ਚੱਕਿਆ ਜਾਂਦਾ, ਕਿਤੇ ਥੱਲੇ ਆ ਜਾਂਦਾ।